ਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਬਈ ਅੱਜ Ks Bheem super seeder ਦੋ ਹਜ਼ਾਰ ਇੱਕੀ ਤੇ ਬਾਈ ਮਾਡਲ ਲੈ ਕੇ ਆਏ, ਬਿਲਕੁਲ ਜਮਾਂ ਨਵਿਆਂ ਵਰਗਾ, ਕਿਤੋਂ ਟੁੱਟ ਭੱਜ ਨਹੀਂ, ਪੂਰਾ ਵਧੀਆ ਸਾਫ਼ ਰੰਗ ਬਈ, ਇੱਥੋਂ ਰੰਗ ਰਿਹਾ ਗੱਲਾਂ ਮਾੜਾ ਜਿਹਾ, ਬਹੁਤ ਹੀ ਜ਼ਿਆਦਾ ਸੰਭਾਈ ਤੇ ਚੱਲਿਆ ਹੋਇਆ, ਕੋਈ ਟੁੱਟ ਭੱਜ ਨਹੀਂ, ਕਰਾਸ ਨਾਲ ਆ ਜੀ, ਦੋਨੇ ਤਵੀਆਂ ਨਾਲ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਕਿ ਮੈਂ ਕਹਿੰਦਾ ਬਾਈ ਜਮਾਂ ਪੂਰਾ ਬਿਲਕੁਲ ਸਾਫ਼, ਜਮਾਂ ਵਧੀਆ ਬਸਤੌਲ ਪਏ ਆ, ਕੋਈ ਟੁੱਟ ਭੱਜ ਨਹੀਂ, ਕਿਤੋਂ ਵੈਲਡ ਨਹੀਂ ਹੈਗਾ, ਪਲੇਟ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਟੌਪ ਵਾਲਾ ਮਾਡਲ ਆ, ਕੱਟ ਰੂਲੇ ਦੇ ਵਿੱਚ। ਡੈਕਸਾਂ ਬਈ ਦੂਜੀਆਂ ਇਹਦੀਆਂ ਤੁਹਾਨੂੰ ਪਤਾ ਹੀ ਹੈ ਕੇਐਸ ਭੀਮ ਦੀਆਂ ਕਿਹੜੀਆਂ ਹੁੰਦੀਆਂ, ਕੱਟ ਵਾਲਾ ਰੂਲਾ, ਸਾਫ ਸੁਥਰਾ, ਬਹੁਤ ਹੀ ਵਧੀਆ। ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਅੱਠ ਫੁੱਟਾ ਤੇ ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ ਰੁਪਏ, ਇਹਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਹੈਗਾ ਬਾਈ ਦਾ ਨੱਬੇ ਚਾਰ ਗਿਆਰਾਂ ਤਿਰਾਸੀ ਅੱਠ ਅਠਾਹਠ, ਬਾਈ ਦਾ ਨੰਬਰ ਆ ਨੱਬੇ ਚਾਰ ਗਿਆਰਾਂ ਤਿਰਾਸੀ ਅੱਠ ਅਠਾਹਠ ਨੰਬਰ ਆ। ਬਹੁਤ ਹੀ ਸਾਫ ਸੁਥਰਾ, ਜੇ ਕਿਸੇ ਵੀਰ ਨੇ ਖਰੀਦਣਾ ਬਾਈ ਨਾਲ ਜਲਦੀ ਤੋਂ ਜਲਦੀ ਕਰ ਸਕਦੇ ਹੋ ਸੰਪਰਕ। ਬਿਲਕੁਲ ਜਮਾਂ ਨਵਿਆਂ ਵਰਗੀ ਖੁਰਨੀ ਪਈ ਆ ਬਾਈ, ਭੂਰਾ ਕਿਤੇ ਮੱਖੀ ਜਿੰਨਾ ਦਾਗ ਨਹੀਂ, ਬਹੁਤ ਹੀ ਸਾਫ ਸੁਥਰਾ। ਜੇ ਕਿਸੇ ਵੀਰ ਨੇ ਸੁਪਰ ਖਰੀਦਣਾ, ਸੁਪਰ ਸੀਡਰ ਖਰੀਦਣਾ ਤਾਂ ਬਾਈ ਨਾਲ ਜਲਦੀ ਤੋਂ ਜਲਦੀ ਕਰੋ ਸੰਪਰਕ। ਇੱਕ ਬਾਈ ਕੋਲ ਟਰੈਕਟਰ ਅਰਜਨ ਪੰਜ ਸੌ ਪਚਵੰਜਾ, ਇਹ ਵੀ ਵਿਕਾਊ ਆ, ਸਤਾਰਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ ਇਹਦਾ। ਪੰਜਾਬ ਨੰਬਰ ਆ, ਬਾਈ ਦੇ ਨਾਂ ਏ, ਆਪਦੇ ਹੀ ਦੂਜੇ ਨਾਂ ਏ, ਚਿੱਪ ਵਾਲੀ ਕਾਪੀ ਆ ਬਾਈ। ਪੂਰਾ ਸਾਫ ਸੁਥਰਾ ਸੁਪਰ ਸੀਡਰ ਜੇ ਕਿਸੇ ਨੇ ਖਰੀਦਣਾ।